ਪ੍ਰਧਾਨ ਜੀ, ਜੋ ਗੁਰਮੁਖ ਪੰਨੂ ਨੇ ਪੰਜਾਬ ਦੇ ਸੀਐਮ ਨੂੰ ਮਾਰਨ ਦੀ ਧਮਕੀ ਦਿੱਤੀ ਹੈ, ਉਹਦੇ ਵਿਚਾਰ ਵਿਮਰਸ਼ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਉਸ ਵਿਚਾਰ ਦੇ ਵਿੱਚ ਅੱਜ ਇਕੱਠੇ ਹੋਏ ਹਾਂ। ਸਾਡੇ ਮਾਲਵਾ ਜ਼ੋਨ ਪ੍ਰਧਾਨ ਬੈਠੇ ਆ, ਸਾਡੇ ਜ਼ਿਲ੍ਹਾ ਚੇਅਰਮੈਨ ਬੈਠੇ ਆ। ਅਸੀਂ ਵਿਚਾਰ ਉਹਦੇ ਤੇ ਕਰਕੇ ਹੁਣ ਅਸੀਂ ਤੁਹਾਡੇ ਕੋਲੇ ਤੁਹਾਨੂੰ ਬੁਲਾਇਆ। ਜਿਹੜੀ ਉਹਨਾਂ ਨੇ ਗੁਰਮੁਖ ਪੰਨੂ ਜੀ ਨੇ ਵੀਡੀਓ ਵਾਇਰਲ ਕੀਤੀ ਹੈ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ, ਅੱਤਵਾਦ ਨੂੰ ਬੜ੍ਹਾਵਾ ਦੇਣ ਵਾਸਤੇ, ਪੰਜਾਬ ਦੀ ਜਿਹੜੀ ਝੰਡੇ ਦੀ ਆਪਣੀ ਰਸਮ ਆ ਰਹੀ ਹੈ, ਜਿਹੜਾ ਝੰਡਾ 26 ਜਨਵਰੀ ਨੂੰ ਲਹਿਰਾਉਣਾ ਹੈ, ਉਹ ਸਾਰੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਵਾਸਤੇ ਕਿ ਝੰਡੇ ਦੀ ਰਸਮ ਨਾ ਹੋ ਸਕੇ। ਇਹ ਉਹਨਾਂ ਨੇ ਟਿੱਪਣੀ ਕੀਤੀ ਹੈ ਕਿ ਅਸੀਂ ਜਿਸ ਤਰ੍ਹਾਂ ਬੇਅੰਤ ਸਿੰਘ ਜੀ ਨੂੰ ਮਾਰਿਆ ਸੀ ਬੰਬਾਂ ਨਾਲ, ਜੇਕਰ ਆਪਣੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਪੰਜਾਬ ਦੇ ਵਿੱਚ ਫਰੀਦਕੋਟ ਦੇ ਵਿੱਚ ਕੋਈ ਆਪਦੀ ਝੰਡੇ ਦੀ ਰਸਮ ਕਰਦੇ ਆ, ਝੰਡੇ ਨੂੰ ਲਹਿਰਾਉਣਗੇ, ਤੇ ਅਸੀਂ ਫਰੀਦਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੋਰ ਕੋਈ ਦੋ ਸ਼ਹਿਰ ਚਾਰ ਉਹਨਾਂ ਨੇ ਕਿਹਾ ਹੈ ਕਿ ਅਸੀਂ ਡੀਸੀ ਦਫ਼ਤਰਾਂ ਦੇ ਸਾਹਮਣੇ ਧਰਨਾ ਵੀ ਦੇਵਾਂਗੇ।
ਚਲੋ।
ਅਸੀਂ ਜਿਹੜੇ ਸ਼ਬਦ ਗੁਰਮੁਖ ਪੰਨੂ ਜੀ ਨੇ ਬੋਲੇ ਆ, ਉਹਦੀ ਕੜੀ ਨਿੰਦਿਆ ਕਰਦੇ ਹਾਂ। ਸ਼ਿਵ ਸੈਨਾ ਸੁਤੰਤਰ ਪੰਜਾਬ ਪ੍ਰਧਾਨ ਜਸਵਿੰਦਰ ਗਿੱਲ ਸ਼ੇਰੇਵਾਲਾ, ਮੇਰੀ ਟੀਮ, ਅਸੀਂ ਮੁਕਤਸਰ ਜ਼ਿਲ੍ਹੇ ਦੇ ਵਿੱਚ ਝੰਡਾ ਵੀ ਲਹਿਰਾਵਾਂਗੇ ਤੇ ਗੁਰਮੁਖ ਪੰਨੂ ਜੀ ਦਾ 26 ਜਨਵਰੀ ਨੂੰ ਅਸੀਂ ਉਹਦਾ ਪੁਤਲਾ ਵੀ ਸਾੜਾਂਗੇ ਤੇ ਝੰਡੇ ਨੂੰ ਵੀ ਲਹਿਰਾਵਾਂਗੇ। ਸਾਰੀ ਟੀਮ ਸਾਡੀ ਮੁਕਤਸਰ ਜ਼ਿਲ੍ਹੇ ਦੀ।
ਹਾਂਜੀ ਸਰ, ਤੁਸੀਂ ਕੀ ਦੱਸਣਾ ਚਾਹੋਗੇ?
ਅਸੀਂ ਤਾਂ ਬਸ ਆਪਣੇ ਪ੍ਰਧਾਨ ਜੀ ਨਾਲ ਆ, ਪੰਜਾਬ ਪ੍ਰਧਾਨ ਸਾਡੇ ਕੋਲੇ ਬੈਠੇ ਨੇ ਸਰਦਾਰ ਜਸਵਿੰਦਰ ਸਿੰਘ ਜੀ ਚੱਕ ਸ਼ੇਰੇ ਵਾਲੇ ਤੋਂ, ਤੇ ਮੇਰੇ ਨਾਲ ਸਰਦਾਰ ਸੁਖਦੇਵ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਸਾਡੇ, ਤੇ ਅਸੀਂ ਇਹ ਵੀ ਸਾਡੀ ਟੀਮ ਔਰ ਅਸੀਂ ਮਿਲ ਕੇ ਜੋ ਪ੍ਰਧਾਨ ਦਾ ਹੁਕਮ ਆ, ਅਸੀਂ ਉਹਦੇ ਹੁਕਮ ਦੀ ਪਾਲਣਾ ਕਰਾਂਗੇ। ਤੇ ਬਾਕੀ ਜੋ ਪ੍ਰਧਾਨ ਜੀ ਨੇ ਬੋਲਤਾ, ਇਸੇ ਕਰਕੇ ਅਸੀਂ ਸਾਰੀ ਟੀਮ ਬਹੁਤ ਹੀ ਜ਼ਿਆਦਾ ਦੁਖੀ ਹਿਰਦੇ ਨਾਲ ਅਸੀਂ ਸਾਨੂੰ ਕਹਿਣਾ ਪੈ ਰਿਹਾ ਵੀ ਯਾਰ, ਇੰਨਾ ਤੁਸੀਂ ਬਾਹਰ ਰਹਿ ਕੇ ਤੁਸੀਂ ਪੰਜਾਬ ਦੇ ਵਿੱਚ ਆ ਕੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਹੋ ਤੇ ਪੰਜਾਬ ਦੇ ਵਿੱਚ ਪਹਿਲਾਂ ਹੀ ਬਹੁਤ ਜ਼ਿਆਦਾ ਦਿੱਕਤਾਂ ਆ ਚੁੱਕੀਆਂ। ਤੁਹਾਨੂੰ ਪਤਾ ਜਦੋਂ ਪਹਿਲਾਂ ਅੱਤਵਾਦ ਦਾ ਜ਼ੋਰ ਸੀਗਾ ਤੇ ਕਿੰਨਾ ਨੁਕਸਾਨ ਝੱਲਣਾ ਪੈ ਗਿਆ ਪੰਜਾਬ ਨੂੰ। ਇਹ ਤਾਂ ਕੁਝ ਕੁ ਬਾਹਰ ਚਲੇ ਜਾਂਦੇ ਆ, ਬਾਹਰ ਉਹਨਾਂ ਦੇ ਕੋਈ ਕਮਾਂਡ ਕੰਟਰੋਲ ਹੈ ਨਹੀਂ ਤੇ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਇਹੋ ਜਿਹੇ ਸ਼ਬਦ ਬੋਲਦੇ ਆ ਤੇ ਜਿਹੜੇ ਪਿੱਛੇ ਸਾਡੇ ਵਰਗੇ ਪੂਰੇ ਸਾਡੇ ਪਰਿਵਾਰ ਆ, ਸਾਡੇ ਬੱਚੇ ਆ ਤੇ ਉਹਨਾਂ ਨੂੰ ਇਹ ਝੱਲਣਾ ਪੈ ਜਾਂਦਾ, ਕਿਉਂਕਿ ਉਹਨਾਂ ਦੇ ਕਹੇ ਉਹ ਤਾਂ ਬਾਹਰ ਬੈਠੇ ਆ, ਇੱਕ ਆਪਣਾ ਮੂੰਹ ਹਿਲਾ ਕੇ ਕਹਿਤਾ ਵੀ ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਤੇ ਜੇ ਦਮ ਆ ਤਾਂ ਪੰਜਾਬ ਦੇ ਵਿੱਚ ਆ ਕੇ ਧਮਕੀਆਂ ਦਿਓ ਤੇ ਫਿਰ ਪੰਜਾਬ ਸਰਕਾਰ ਵੀ ਉਹਨਾਂ ਤੇ ਕਾਰਵਾਈ ਕਰੇ। ਹੁਣ ਬਾਹਰ ਬੈਠੇ ਆ, ਗਿੱਦੜ ਧਮਕੀਆਂ ਦੇਈ ਜਾਂਦੇ ਆ ਤੇ ਉਹਦੇ ਵਿੱਚ ਸਾਡੀ ਪਾਰਟੀ ਪੂਰੀ ਉਹਦੀ ਸਖਤ ਨਿੰਦਿਆ ਕਰਦੀ ਹੈ। ਧੰਨਵਾਦ ਜੀ।